ਆਏ ਦਿਨ ਹੀ ਤੁਹਾਨੂੰ ਅਸੀਂ Nawanshahr Doaba YouTube channel ਦੇ ਉੱਪਰ ਖਬਰਾਂ ਦਿਖਾਉਂਦੇ ਰਹਿੰਦੇ ਹਾਂ। ਖਬਰਾਂ ਦੇ ਵਿੱਚ ਤੁਸੀਂ ਅਕਸਰ ਇਹੀ ਦੇਖਦੇ ਹੈਗੇ ਆ ਕਿ ਜਾਂ ਕਿਸੇ ਦੇ ਘਰ ਚੋਂ ਤਾਰਾਂ ਚੋਰੀਆਂ ਕਰ ਚੋਰੀ ਕਰ ਲਈਆਂ, ਘਰ ਦੇ ਘਰ ਨਹੀਂ ਸੀਗੇ ਤਾਂ ਉਹਨਾਂ ਦੇ ਘਰ ਦਾ ਕੀਮਤੀ ਗਹਿਣੇ ਗੱਟੇ ਜਾਂ ਹੋਰ ਸਮਾਨ ਜਿਹੜਾ ਉਹ ਚੋਰੀ ਕਰਕੇ ਲੈ ਗਏ, ਜਾਂ ਟਰਾਂਸਫਾਰਮਾਂ ਤੋਂ ਤੇਲ ਚੋਰੀ ਕਰਕੇ ਲੈ ਗਏ। ਇਹੋ ਜਿਹੀਆਂ ਖਬਰਾਂ ਤੁਹਾਨੂੰ ਅਸੀਂ Nawanshahr Doaba YouTube channel 'ਤੇ ਅਕਸਰ ਹੀ ਦਿਖਾਉਂਦੇ ਰਹਿੰਦੇ ਹਾਂ। ਪਰ ਹੁਣ ਜਿਹੜੀ ਤੁਹਾਨੂੰ ਅਸੀਂ ਖਬਰ ਦਿਖਾਲਣ ਜਾ ਰਹੇ ਹਾਂ, ਇਹ ਦੇਖ ਕੇ ਤਾਂ ਤੁਸੀਂ ਹੈਰਾਨ ਹੋ ਜਾਓਗੇ। ਤੁਸੀਂ ਤੁਹਾਨੂੰ ਜਿਹੜੀ ਇਹ ਖਬਰ ਦਿਖਾ ਰਹੇ ਹਾਂ ਔਰ ਜਿਨ੍ਹਾਂ ਦਾ ਚੋਰੀ ਹੋਇਆ ਸਮਾਨ ਹੈਗਾ ਆ, ਜਦੋਂ ਉਹ ਤੁਹਾਨੂੰ ਗੱਲ ਦੱਸਣਗੇ ਕਿ ਤੁਸੀਂ ਸੋ ਸੋਚਾਂ ਵਿੱਚ ਪੈ ਜਾਓਗੇ ਕਿ ਇੰਨੀਆਂ ਭਾਰੀਆਂ ਚੀਜ਼ਾਂ ਨੂੰ ਵੀ ਇਹ ਜਿਹੜੇ ਚੋਰ ਹੈਗੇ ਆ ਉਹ ਕੱਢ ਕੇ ਲੈ ਜਾਂਦੇ ਹੈਗੇ ਆ। ਔਰ ਤੁਸੀਂ ਦੇਖੋ ਕਿ ਜਿਹੜੀ ਇੱਕ ਆਪਣੇ ਬੈਟਰੀ ਘਰ ਦੇ ਵਿੱਚ ਹੁੰਦੀ ਆ, ਦੂਸਰੀ ਜਦੋਂ ਜਿਹੜੇ ਸਪੀਕਰ ਵਗੈਰਾ ਲਾਉਂਦੇ ਹੈਗੇ ਆ, ਉਹ ਬੈਟਰੀ ਇੱਕ ਬੰਦੇ ਕੋਲੋਂ ਵੀ ਚੱਕਣੀ ਬੜੀ ਔਖੀ ਹੋ ਜਾਂਦੀ ਆ, ਹਨਾ। ਦੋ ਬੰਦੇ ਚੱਕਦੇ ਆ, ਇੱਕ ਵੀ ਜਾਨ ਦੇ ਨਾਲ ਚੱਕਦਾ ਹੈਗਾ। ਪਰ ਤੁਸੀਂ ਹੈਰਾਨ ਹੋਵੋਗੇ ਜਿਹੜੀ ਤੁਹਾਨੂੰ ਅਸੀਂ ਖਬਰ ਦੱਸਣ ਜਾ ਰਹੇ ਹਾਂ। ਔਰ ਇਸ ਤੋਂ ਪਹਿਲਾਂ ਤੁਸੀਂ ਵੀਡੀਓ ਚੱਲਦੇ ਚੱਲਦੇ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਡੇ ਕੋਲ ਹਰ ਰਿਪੋਰਟ, ਹਰ ਖਬਰ ਪਹੁੰਚਦੀ ਰਹੇ। ਕਿਉਂਕਿ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਏਗਾ ਤਾਂ ਹੀ ਤੁਹਾਡੇ ਕੋਲ ਜਿਹੜੀ ਆ ਉਸੇ ਵਕਤ ਤੁਰੰਤ ਖਬਰ ਪਹੁੰਚ ਜਾਏਗੀ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੁਸੀਂ, ਠੀਕ ਹੈ ਜੀ। ਹੁਣ ਤੁਹਾਨੂੰ ਦੱਸਦੇ ਹਾਂ ਕਿ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਕਿ ਤੁਸੀਂ ਹੈਰਾਨ ਹੋ ਜਾਓਗੇ। ਇਹ ਅੱਪਰੇ ਦੀ ਗੱਲ ਹੈ ਜੀ। ਅੱਪਰੇ ਜਿਹੜੇ ਬੱਸਾਂ ਵਾਲੇ ਹੁੰਦੇ, ਟਰੱਕਾਂ ਵਾਲੇ ਹੁੰਦੇ ਆ ਜਾਂ ਗੱਡੀਆਂ ਵਾਲੇ ਹੁੰਦੇ ਆ, ਉਹ ਸੋਚਦੇ ਹੈਗੇ ਆ ਕਿ ਚਲੋ ਕੋਈ ਗੱਲ ਨਹੀਂ, ਅਸੀਂ ਹੁਣ ਛੁੱਟੀ 'ਤੇ ਜਾਣਾ ਆ, ਸਵੇਰੇ ਆਵਾਂਗੇ, ਸਵੇਰੇ ਆ ਕੇ ਆਪਣਾ ਟਰੱਕ ਜਾਂ ਬੱਸ ਜਿਹੜੀ ਆ ਉਹ ਚਲਾਵਾਂਗੇ। ਅਕਸਰ ਇਹੋ ਹੁੰਦਾ ਆ ਕਿਉਂਕਿ ਇਹ ਵੱਡੀਆਂ ਗੱਡੀਆਂ ਹੁੰਦੀਆਂ, ਇਹਨਾਂ ਨੂੰ ਕਿਸੇ ਘਰ ਦੇ ਵਿੱਚ ਤਾਂ ਰੱਖਿਆ ਨਹੀਂ ਜਾ ਸਕਦਾ ਹੈਗਾ, ਠੀਕ ਆ, ਖੁੱਲ੍ਹੀਆਂ ਥਾਵਾਂ 'ਤੇ ਰੱਖ ਹੁੰਦੀਆਂ ਹੈ ਹੁੰਦੇ ਹੈਗੇ ਆ। ਤਾਂ ਉਹ ਅਕਸਰ ਹੀ ਬੱਸਾਂ ਜਿਹੜੀਆਂ ਆ ਪੈਟਰੋਲ ਪੰਪਾਂ ਦੇ ਉੱਪਰ ਜਾਂ ਕਿਤੇ ਸੈਲਰ 'ਤੇ ਇਸ ਤਰ੍ਹਾਂ ਖੜ੍ਹੀਆਂ ਕਰਕੇ ਉਹ ਘਰਾਂ ਨੂੰ ਚਲੇ ਜਾਂਦੇ ਸੀਗੇ, ਕਿਉਂਕਿ ਪੈਟਰੋਲ ਪੰਪ 'ਤੇ ਵੀ ਆਵਾਜਾਈ ਰਹਿੰਦੀ ਹੈਗੀ ਆ, ਕੋਈ ਨਾ ਕੋਈ ਉੱਥੇ ਰਹਿੰਦਾ ਹੈਗਾ ਆ ਜਾਂ ਸੈਲਰ 'ਤੇ ਵੀ ਰਹਿੰਦੇ ਆ, ਇੱਦਾਂ ਉਹ ਖੜ੍ਹੀਆਂ ਕਰਕੇ ਚਲੇ ਜਾਂਦੇ ਸੀ, ਨਿਚਿੰਤ ਹੋ ਜਾਂਦੇ ਸੀ, ਕਿਉਂਕਿ ਇਹੋ ਜਿਹਾ ਵਾਕਿਆ ਕਦੀ ਹੋਇਆ ਹੀ ਨਹੀਂ ਉਹਨਾਂ ਉੱਥੇ ਸੀਗਾ ਜਾਂ ਉਹਨਾਂ ਦੇ ਨਾਲ। ਅਗਰ ਹੁੰਦਾ ਤਾਂ ਹੀ ਉਹ ਚੌਕਸੀ ਰੱਖਦੇ। ਪਰ ਹੁਣ ਤੁਸੀਂ ਹੈਰਾਨ ਹੋ ਜਾਓਗੇ ਕਿ ਪੰਜ ਬੱਸਾਂ ਪੰਜ ਬੱਸਾਂ ਜਿਨ੍ਹਾਂ ਵਿੱਚ ਭਾਰੀ ਭਰਕਮ ਬੈਟਰੀਆਂ ਹੁੰਦੀਆਂ ਆ, ਪੰਜ ਬੱਸਾਂ ਦੀਆਂ ਬੈਟਰੀਆਂ ਜਿਹੜੀਆਂ ਕੱਢ ਕੇ ਚੋਰ ਲੈ ਗਏ। ਹੁਣ ਅੱਗੇ ਜਾ ਕੇ ਹੈਰਾਨੀ ਹੋਰ ਹੋਏਗੀ ਤੁਹਾਨੂੰ ਕਿ ਪੰਜ ਟਰੱਕ, ਜਿਹੜੇ ਟਰੱਕ ਵਾਲੇ ਵੀ ਉਹ ਅਕਸਰ ਹੀ ਕਦੀ ਪੈਟਰੋਲ ਪੰਪ 'ਤੇ ਜਾਂ ਸੈਲਰ 'ਤੇ ਜਾਂ ਕਿਤੇ ਖੜ੍ਹਾ ਕਰਕੇ ਚਲੇ ਜਾਂਦੇ ਹੈਗੇ, ਆਪਣੇ ਜਿਹੜੇ ਨਜ਼ਦੀਕੀ ਘਰ ਹੁੰਦੇ ਆ ਉੱਥੇ ਜਾ ਕੇ ਸੌ ਸੌਂ ਜਾਂਦੇ ਆ। ਪੰਜ ਟਰੱਕਾਂ ਦੇ ਵਿੱਚੋਂ ਦੇਖੋ ਟਰੱਕ ਦੀ ਬੈਟਰੀ ਕਿੰਨੀ ਭਾਰੀ ਹੁੰਦੀ ਆ। ਪੰਜ ਬੱਸਾਂ ਅਤੇ ਪੰਜ ਟਰੱਕਾਂ 'ਚੋਂ ਵੀ ਬੈਟਰੀ ਜਿਹੜੀ ਉਹ ਕੱਢ ਕੇ ਲੈ ਗਏ। ਇੱਕ ਕਿਤੇ ਇਸੇ ਤਰ੍ਹਾਂ ਟਰੈਕਟਰ ਕਿਸੇ ਦਾ ਖੜ੍ਹਾ ਸੀ, ਟਰੈਕਟਰ ਦੇ ਵਿੱਚੋਂ ਵੀ ਬੈਟਰੀ ਜਿਹੜੇ ਆ ਚੋਰ ਚੋਰੀ ਕਰਕੇ ਲੈ ਗਏ ਤੇ ਇੱਕ ਹੋਰ ਗੱਡੀ ਦੱਸੀ ਜਾ ਰਹੀ ਆ ਕਿ ਉਹਦੇ ਵਿੱਚੋਂ ਵੀ ਜਿਹੜੀ ਆ ਚੋਰ ਬੈਟਰੀ ਕੱਢ ਕੇ ਲੈ ਗਏ। ਔਰ ਜੋ ਸਾਨੂੰ ਸੂਚਨਾ ਮਿਲੀ ਆ, ਜੋ ਕਿਹਾ ਜਾਂਦਾ ਆ ਗਿਆ ਆ ਕਿ ਦੋ ਮੋਟਰਾਂ ਨੂੰ ਵੀ, ਹੁਣ ਇਹ ਫਿਲਹਾਲ ਅਸੀਂ ਪੁਸ਼ਟੀ ਨਹੀਂ ਕਰ ਸਕਦੇ ਕਿ ਉਹ ਮੋਟਰਾਂ ਕਿਹੜੀਆਂ ਸੀਗੀਆਂ, ਇੱਕ ਸਾਨੂੰ ਸੂਚਨਾ ਮਿਲੀ ਹੈਗੀ ਆ ਕਿ ਦੋ ਮੋਟਰਾਂ ਵੀ ਕਿਤੋਂ ਜਿਹੜੀਆਂ ਕਿ ਚੋਰੀ ਕਰਕੇ ਲੈ ਗਏ। ਹੁਣ ਤੁਸੀਂ ਦੇਖੋ ਕਿ ਇਹ ਇੱਕ ਬੰਦੇ ਦਾ ਕੰਮ ਜਾਂ ਦੋ ਬੰਦਿਆਂ ਦਾ ਕੰਮ ਨਹੀਂ ਹੋ ਸਕਦਾ, ਚਾਰ ਬੰਦਿਆਂ ਦਾ ਵੀ ਕੰਮ ਨਹੀਂ ਹੋ ਸਕਦਾ ਹੈਗਾ, ਕਿਉਂਕਿ ਦੇਖੋ ਬਾਰਾਂ ਬੈਟਰੀਆਂ ਤੇ ਦੋ ਮੋਟਰਾਂ, ਇਹਨਾਂ ਨੂੰ ਚੱਕ ਕੇ ਲੈ ਕੇ ਜਾਣਾ, ਕਿਸੇ ਵਾਹਨ ਤੇ ਆਏ ਹੋਣਗੇ ਔਰ ਇੱਕ ਬੰਦੇ ਦਾ ਤਾਂ ਇਹ ਕੰਮ ਨਹੀਂ ਹੋਏਗਾ ਔਰ ਕਿਸੇ ਨੇ ਦੇਖਿਆ ਤੱਕ ਨਹੀਂ ਹੈਗਾ। ਪੁਲਿਸ ਨੂੰ ਸੂਚਨਾ ਸੂਚਨਾ ਜਿਹੜੀ ਆ ਕਿ ਉਹ ਜਿਨ੍ਹਾਂ ਦਾ ਇਹ ਸਮਾਨ ਚੋਰੀ ਹੋਇਆ, ਉਹਨਾਂ ਵੱਲੋਂ ਦੇ ਦਿੱਤੀ ਗਈ ਆ ਤੇ ਪੁਲਿਸ ਵਾਲਿਆਂ ਵੱਲੋਂ ਉਹੀ ਜੋ ਅਕਸਰ ਤੁਸੀਂ ਸਾਡੀ ਗੱਲ ਵਿੱਚ ਸੁਣਦੇ ਹੋ ਜਾਂ ਪੁਲਿਸ ਵਾਲਿਆਂ ਦੀ ਗੱਲ ਸੁਣਦੇ ਹੋ ਕਿ ਸੀਸੀ ਫੁਟੇਜ ਦੇ ਆਧਾਰ ਦੇ ਉੱਪਰ ਕਾਰਵਾਈ ਕੀਤੀ ਜਾਵੇਗੀ। ਸੋ ਇਹੀ ਗੱਲ ਇੱਥੇ ਹੋਈ ਆ ਕਿ ਸੀਸੀ ਫੁਟੇਜ ਦੇਖਾਂਗੇ, ਉਹਦੇ ਆਧਾਰ ਦੇ ਉੱਪਰ ਕਾਰਵਾਈ ਹੋ ਕੀਤੀ ਜਾਏਗੀ।
ਉਹ ਬਾਊ ਕਹਿੰਦਾ ਮੈਂ ਦੇਖਦਾ।
ਹੁਣ ਬੱਸਾਂ ਵਾਲਿਆਂ ਦੀ ਸਮੱਸਿਆ ਇਹ ਹੋ ਗਈ ਕਿ ਉਹ ਹੁਣ ਨਵੀਆਂ ਬੈਟਰੀਆਂ ਲਿਆਉਣਗੇ ਪਹਿਲਾਂ, ਫਿਰ ਰਖਾਣਗੇ ਤੇ ਫਿਰ ਆਪਣੀਆਂ ਬੱਸਾਂ ਨੂੰ ਚਲਾਉਣਗੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਭਾਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਗੁਰਜੀਤ ਸਿੰਘ।
ਹਾਂਜੀ ਹਾਂਜੀ।
ਭਾਜੀ, ਕੀ ਕੰਮ ਕਰਦੇ ਹੋ?
ਆਪਾਂ ਡਰਾਈਵਰੀ ਕਰਦੇ ਹਾਂ ਭਾਜੀ।
ਤੇ ਕਦੋਂ ਪਤਾ ਲੱਗਾ ਕਿ ਬੈਟਰੀਆਂ ਚੋਰੀ ਹੋ ਗਈਆਂ?
ਕੱਲ ਭਾਜੀ ਸ਼ਾਮੀ ਅਸੀਂ ਗੱਡੀ ਦਾ ਧੋ ਕੇ ਆਪਣੀ ਬੜੀ ਸੋਹਣੀ ਸੱਤ ਕੁ ਵਜੇ ਗਏ ਆ, ਸਵਾ ਸੱਤ ਵਜੇ ਮੈਂ ਸੱਤ ਤੋਂ ਬੱਸ ਚੜ੍ਹ ਕੇ ਗਿਆ ਇੱਥੋਂ।
ਹਾਂਜੀ।
ਤੇ ਸਵੇਰ ਨੂੰ ਜਦੋਂ ਆਏ ਅਸੀਂ ਆ ਕੇ ਗੱਡੀਆਂ ਕੱਢੀਆਂ, ਗੱਡੀ ਦੇ ਵਿੱਚ ਬੈਟਰੀਆਂ ਨਹੀਂ, ਇੱਕ ਸੈਲਫ ਮਾਰਨ ਲੱਗੇ ਉਹ 'ਚ ਵੀ ਨਹੀਂ ਹੈਗੀ, ਕਹਿੰਦੇ ਦੂਜੀ ਦੀ ਡਾਊਨ ਹੋਣੀ ਉਹ ਦੇਖ ਲੈਂਦੇ ਆ, ਉਹ 'ਚ ਵੀ ਨਹੀਂ ਹੈਗੀ, ਤੇ ਤੀਜੀ ਦੇਖੀ ਉਹ 'ਚ ਵੀ ਨਹੀਂ ਸੀਗੀ।
ਹਾਂ। ਹਾਂ।
ਤੇ ਅਸੀਂ ਮਾਲਕ ਨੂੰ ਫੋਨ ਕੀਤਾ ਸੀਗਾ ਵੀ ਇੱਦਾਂ ਦਾ ਕਰਕੇ ਬੈਟਰੀਆਂ ਚੋਰੀ ਹੋ ਗਈਆਂ। ਦੋ ਗੱਡੀਆਂ ਸਟਾਰਟ ਕੀਤੀਆਂ ਤੇ ਉਹ ਲੈ ਗਏ, ਉਹ ਘਰ ਸੀਗੀਆਂ ਖੜੀਆਂ, ਇਹਨਾਂ ਦਾ ਬਚਾਅ ਹੋ ਗਿਆ, ਨਹੀਂ ਤਾਂ ਇਹ 'ਚੋਂ ਵੀ ਨਿਕਲ ਜਾਣੀਆਂ ਸੀਗੀਆਂ।
ਤੇ
ਤੇ ਉਸ ਤੋਂ ਬਾਅਦ ਫਿਰ ਦੋ ਦਾ ਗੇੜਾ ਲੈ ਗਏ ਅਸੀਂ, ਇੱਕ ਦਾ ਗੇੜਾ ਮਿਸ ਹੋ ਗਿਆ। ਉਹ 'ਚੋਂ ਹੀ ਸਾਨੂੰ ਕੋਈ ਬਚਣਾ ਹੁੰਦਾ ਭਾਜੀ, ਤੇਲ ਮਸੀਂ ਪੂਰਾ ਹੁੰਦਾ ਗੱਡੀਆਂ ਦਾ ਤਾਂ ਤੇਲ ਵੀ ਨਹੀਂ ਪੂਰਾ ਹੁੰਦਾ।
ਹਾਂ।
ਦਿਹਾੜੀ ਹੁਣ ਡਰਾਈਵਰ ਦੀ ਹੈਗੀ ਤੁਹਾਨੂੰ ਪਤਾ ਚਾਰ ਪੰਜ ਸੌ ਰੁਪਈਆ ਡਰਾਈਵਰ ਦੀ ਦਿਹਾੜੀ ਆ, ਤਿੰਨ ਚਾਰ ਸੌ ਰੁਪਈਆ ਕੰਡਕਟਰ ਦੀ ਦਿਹਾੜੀ ਆ, ਪੰਦਰਾਂ ਸੋਲਾਂ ਸੌ ਦਾ ਗੱਡੀ ਤੇਜ਼ ਖਾ ਜਾਂਦੀ ਆ।
ਹਾਂਜੀ। ਹਾਂ।
ਉਹ ਤੋਂ ਬਚਦਾ ਕੁਝ ਵੀ ਨਹੀਂ ਹੈਗਾ, ਸ਼ਾਮ ਨੂੰ ਪੰਜ ਸੱਤ ਸੌ ਹੀ ਬਚਦਾ ਆ।
ਹਾਂ।
ਬਾਰਾਂ ਤੇਰਾਂ ਹਜ਼ਾਰ ਦੀ ਬੈਟਰੀ ਆ। ਹੁਣ ਅਸੀਂ ਪੁਲਿਸ 'ਤੇ ਜਾ ਕੇ ਰਿਪੋਰਟ ਵੀ ਕੀਤੀ ਆ ਉੱਥੇ, ਤੇ ਉਹ ਕਹਿੰਦੇ ਆ ਵੀ ਕੋਈ ਨਹੀਂ ਅਸੀਂ ਕਾਰਵਾਈ ਕਰਦੇ।
ਹਾਂਜੀ।
ਉੱਥੇ ਇੱਕ ਮੁਲਾਜ਼ਮ ਬੈਠਾ ਸੀ ਚੌਂਕੀ ਦੇ ਵਿੱਚ, ਤੇ ਕਹਿੰਦੇ ਕਾਰਵਾਈ ਕਰਦੇ, ਹਜੇ ਤੱਕ ਕੋਈ ਫੋਨ ਨਹੀਂ ਆਇਆ ਸਾਨੂੰ।
ਹਾਂਜੀ। ਹਾਲੇ ਤੱਕ ਫੋਨ ਨਹੀਂ।
ਹਾਂ, ਤੇ ਅਸੀਂ ਕੈਮਰੇ ਵੀ ਚੈੱਕ ਕੀਤੇ ਸੀ ਉੱਥੇ, ਜਾਣੀ ਕਿ ਜੇ ਬੱਚੇ ਦਾ ਪੈਰ ਜਿਹਾ ਹੀ ਆਉਂਦਾ ਹੈ ਵਿੱਚ।
ਹਾਂਜੀ।
ਤੇ ਉਹ ਮਾਲਕ ਨੇ ਗੱਲ ਕੀਤੀ, ਉਹ ਕਹਿੰਦੇ ਦੇਖਦੇ ਵੀ ਕਿੱਦਾਂ ਗੱਲਬਾਤ ਬਣਦੀ ਆ।
ਕੈਮਰੇ ਦੇ ਵਿੱਚ ਪੂਰਾ ਨਹੀਂ ਆਇਆ?
ਕੈਮਰੇ 'ਚ ਨਹੀਂ ਆਇਆ ਹੈਗਾ ਪੂਰਾ। ਤੇ ਯਾਨੀ ਕਿ ਅਸੀਂ ਪੰਪ ਵਾਲਿਆਂ ਨੂੰ ਵੀ ਕਿਹਾ ਸੀਗਾ ਤੁਸੀਂ ਆਪਣੀ ਬਿੜਕ ਰੱਖਿਆ ਕਰੋ, ਵੀ ਜੇ ਤੁਸੀਂ ਚਾਰ ਵਜੇ ਆਪਣਾ ਕੈਸ਼ ਜਮ੍ਹਾਂ ਕਰਾ ਕੇ ਆਉਂਦੇ ਆ ਤਾਂ ਮੁੜ ਕੇ ਜਿਹੜੀ ਬਾਅਦ 'ਚ ਸੇਲ ਕਰਦੇ ਆ ਵੀ ਉਹਦੇ ਪੈਸੇ ਤਾਂ ਕੋਲੇ ਹੀ ਹੁੰਦੇ ਆ, ਤੇ ਤੁਸੀਂ ਦੇਖਦੇ ਕਿਉਂ ਨਹੀਂ, ਬਿੜਕ ਰੱਖਿਆ ਕਰੋ ਜੇ ਜ਼ਿੰਮੇਵਾਰੀ ਲੈਂਦੇ ਆ।
ਹਾਂ। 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 ਹਾਂ।
ਹਾਂ।
ਤੇ ਵੀ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਭਾਜੀ ਹੋ ਗਿਆ ਆਪਣਾ, ਤਿੰਨ ਬੈਟਰੀਆਂ ਇਹ ਨਿਕਲ ਗਈਆਂ, ਦੋ ਉਹ ਨਿਕਲੀਆਂ, ਪੰਜ, ਜਾਣੀ ਕਿ ਆਪਣਾ ਉਹੀ ਬਵੰਜਾ ਤਰਵੰਜਾ ਹਜ਼ਾਰ ਦਾ ਨੁਕਸਾਨ ਹੋ ਗਿਆ ਪੰਜ ਬੈਟਰੀਆਂ ਦਾ।
ਪੰਜ ਬੈਟਰੀਆਂ।
ਹਾਂ, ਬੜੀਆਂ ਬੈਟਰੀਆਂ ਹੁੰਦੀਆਂ ਭਾਜੀ ਇਹਦੇ ਵਿੱਚ, ਹਾਂ ਸੌ ਕਿਲੋ ਵਾਟ ਦੀ ਹੁੰਦੀ। ਹਾਂ।
ਭਾਜੀ, ਕੀ ਨਾਂ ਆਪਣਾ ਜੀ?
ਤੇਜਿੰਦਰ ਸਿੰਘ ਭਾਜੀ।
ਤੇਜਿੰਦਰ ਭਾਜੀ, ਕੀ ਕਰਦੇ ਹੋ ਤੁਸੀਂ?
ਭਾਜੀ, ਕਨੈਕਟਰੀ ਕਰਦਾ ਮੈਂ ਗੋਲਡਨ ਬੱਸ ਤੇ। ਹਾਂਜੀ।
ਗੋਗਨਾ ਬੱਸ ਤੇ?
ਹਾਂਜੀ ਹਾਂਜੀ ਹਾਂਜੀ।
ਤੇ ਕੀ ਹੋਇਆ ਰਾਤੀ ਫਿਰ?
ਭਾਜੀ, ਆਪਣੇ ਬੱਸਾਂ ਦੀਆਂ ਬੈਟਰੀਆਂ ਚੋਰੀ ਹੋ ਗਈਆਂ ਤਿੰਨਾਂ ਬੱਸਾਂ ਦੀਆਂ। ਉਹੀ ਕਮਾਉਣਾ, ਉਹੀ ਅਸੀਂ ਖਾਣਾ ਹੁੰਦਾ ਭਾਜੀ।
ਹਾਂ।
ਗੇੜੇ ਮਾਰ ਗਏ ਸਾਡੇ।
ਹਾਂ।
ਹਾਂਜੀ।
ਤੇ ਕਿੰਨੀਆਂ ਬੱਸਾਂ ਚੋਂ ਕੱਢੀਆਂ ਬੈਟਰੀਆਂ?
ਇਹ ਭਾਜੀ ਤਿੰਨ ਗੋਲਡਨ ਬੱਸਾਂ, ਇੱਕ ਗੋਗਨਾ, ਇੱਕ ਥਾਂਦੀ ਬੱਸ ਤੋਂ, ਚਾਰ ਅ, ਪੰਜ ਬੱਸਾਂ ਦੇ ਭਾਜੀ।
ਪੰਜ ਬੱਸਾਂ ਚੋਂ।
ਹਾਂਜੀ ਹਾਂਜੀ।
ਇੱਕ ਬੈਟਰੀ ਕਿੰਨੇ ਕੁ ਦੀ ਕਾਸਟ ਦੀ ਹੁੰਦੀ ਆ?
ਭਾਜੀ, ਬਾਰਾਂ ਤੇਰਾਂ ਹਜ਼ਾਰ ਦੀ ਨਾਰਮਲ ਦੇਸੀ ਬੈਟਰੀ, ਜੋ ਸਸਤੀ ਕਹਿ ਦਿੰਦੇ ਆਪਾਂ। ਹਾਂਜੀ ਹਾਂਜੀ, ਉਹ ਤੋਂ ਵੀਹ ਪੱਚੀ ਹਜ਼ਾਰ ਤੋਂ ਹੋ ਜਾਂਦਾ ਇੱਕ ਬੈਟਰੀ।
ਸਸਤੀ ਬੈਟਰੀ। ਵੀਹ ਪੱਚੀ ਇੱਕ ਬੈਟਰੀ।
ਹਾਂਜੀ ਹਾਂਜੀ ਹਾਂਜੀ।
ਤੇ ਪੁਲਿਸ ਕੋ ਗਏ ਤੁਸੀਂ?
ਹਾਂਜੀ ਭਾਜੀ।
ਤੇ ਸ਼ਿਕਾਇਤ ਕਰਤੀ?
ਹਾਂਜੀ ਭਾਜੀ, ਕੀਤੀ ਸ਼ਿਕਾਇਤ।
ਕੀ ਕਿਹਾ ਉਹਨਾਂ ਨੇ?
ਉਹਨੇ ਕਿਹਾ ਵੀ ਕਾਰਵਾਈ ਕਰਾਂਗੇ ਆਪਾਂ।
ਕਰਾਂਗੇ ਆਪਾਂ।
ਹਾਂਜੀ ਹਾਂਜੀ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਚੋਰਾਂ ਨੂੰ ਫੜਿਆ ਜਾਵੇ, ਕੱਲ੍ਹ ਨੂੰ ਸਾਡੀ ਗੱਡੀ ਹੋਰ ਕੋਈ ਨੁਕਸਾਨ ਹੋਵੇ, ਅਸੀਂ ਉਹੀ ਖਾਣਾ ਉਹੀ ਕਮਾਉਣਾ ਔਖਾ ਹੋ ਜਾਂਦਾ ਭਾਜੀ। ਹਾਂਜੀ।
ਕੰਮ ਕਿੱਦਾਂ ਚੱਲਦਾ ਗੱਡੀਆਂ ਦਾ, ਬੱਸਾਂ ਦਾ?
ਕੰਮ ਭਾਜੀ ਬਹੁਤ ਮੰਦਾ ਚੱਲਦਾ, ਸਾਵਾਂ ਸਿੱਕਾ ਹੀ ਆ ਜੀ।
ਬੰਦਾ ਹਾਂ।
ਹਾਂਜੀ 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 ਹਾਂਜੀ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।